ਗੁਲਸ਼ਨ, ਆ ਖੋਲ ਦੇ। ਜੋ ਤੱਕ ਖੋਲੀ ਜਾਣਾ ਮੇਰੇ ਹਿਸਾਬ ਨਾਲ।
ਹਾਂਜੀ,
ਕੀ ਹੈ?
ਦੇਖੋ।
ਆ ਦੇਖਿਓ ਉਰੇ ਆਓ, ਇਹ ਕੀ ਰੱਖਿਆ? ਪਾਣੀ ਵਰਤਦੇ ਆ ਪਾਣੀ ਨਾਲ।
ਇਹ ਉਹ ਦੂਜੀ ਜੀ, ਉਹ ਚਾਹਣੀ ਚਾਹਣੀ ਜਿਹਨੂੰ ਕਹਿੰਦੇ ਆ।
ਮੱਖੀ,
ਰਸ ਮਲਾਈ ਜਿਹੜੀ ਕਹਿੰਦੇ ਆ।
ਆ ਮੱਖੀਆਂ ਦੇਖੋ ਨਾ, ਆ ਮੱਖੀਆਂ ਤਾਂ ਮਰੀਆਂ ਪਈਆਂ।
ਕੈਮਰਾ ਵਿੱਚ ਪਿੱਛੇ ਰਹੋ, ਇਹ
ਖੋਲੋ, ਖੋਲੋ ਯਾਰ,
ਗੇਟ ਕਿਉਂ ਨਹੀਂ ਖੁੱਲਦਾ?
ਚਲੋ।
ਖੋਲੋ ਯਾਰ। ਫੂਡ ਸੇਫਟੀ ਟੀਮ ਆਈ।
ਪਿੱਛੇ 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 ਰੱਖੋ, ਬਰਾਬਰ ਹੈ ਨਾ, ਬਰਾਬਰ ਬਰਾਬਰ ਬਰਾਬਰ।
ਖੁੱਲਦਾ ਇਹ ਚਾਸ਼ਨੀਆਂ ਹੈ। ਇੱਧਰ ਆ, ਦੱਸ, ਇੱਧਰ ਆ ਜਾ, ਇੱਧਰ ਆ ਜਾਓ, ਇੱਧਰ ਆ ਜਾਓ, ਆ ਜਾਓ, ਆ ਜਾਓ। हाँ, आओ जरा दिखाओ।
ਹਾਂਜੀ ਹਾਂਜੀ।
जे गुलाब जामुन को ढकना जरूरी नहीं होता जो इतना रखा हुआ है। कहाँ कहाँ जाती है मिठाई इतनी, किस किस शहर में जाती है?
ਉੱਤੇ ਕਰ ਕਰ ਸਕਦਾ।
ये पता नहीं है, ये punjab में चलती है।
punjab में चलती है। तुम क्या करते हो यहाँ?
और यही देखा बाजी करते हैं।
देखाबाजी करते हो। अच्छा, साफ सफाई का जरा भी नहीं ध्यान रखते। बाहर देखा गटर के वो ओपन ही है सारा आपके पास। इधर देखो, आती है। ये क्या है? बंद कर पनीर का फोन बंद कर। ये की है? ये क्या है?
पता नहीं कहाँ है, पता नहीं है।
तेरे को नहीं पता पनीर है क्या, खोआ है क्या है?
पनीर ही है।
पनीर है। लो पनीर का सैंपल।
काजू हो काजू बात
आ पनीर है?
ਨਹੀਂ ਨਹੀਂ, ਉਹ ਖੋਆ।
अरे
ਮਾਲਕ ਕੋ ਬੁਲਾ ਲਾ।
ਉਹਨੂੰ ਬੁਲਾਓ, ਆਪਣੇ ਨੂੰ ਮਾਲਕ ਨੂੰ ਬੁਲਾ ਜਾ, ਬੁਲਾ ਜਾ ਕੇ ਉੱਥੇ ਸਕੂਟਰ ਤੇ ਜਾ ਕੇ ਲੈ ਆ।
मालिक को बुलाओ।
ਬੁਲਾਓ।
ਇਹ ਜਿਹੜਾ ਖੋਇਆ ਜਾਂ ਕੀ ਹੈ, ਮਨੀਸ਼ ਦਾ ਸੈਂਪਲ ਲਓ ਜੋ ਵੀ ਇਹ ਕਹਿੰਦਾ, ਦੇਖੋ ਕੀ ਹੈ ਕਹਿੰਦਾ।
ਠੀਕ ਹੈ ਜੀ।
ਕੋਈ ਢੱਕਣ ਦਾ ਜ਼ਰੂਰੀ ਨਹੀਂ ਸਮਝਦੇ ਲੋਕ, ਕੱਪੜਾ ਹੀ ਜਾਲੀ ਦੇ ਦਿੰਦੇ ਉੱਪਰ।
ਹੂੰ।
ਲੋ, ਆਹ ਕੋਈ ਚੀਜ਼ ਕਵਰਡ ਨਹੀਂ ਹੈਗੀ ਇਹਨਾਂ ਦੀ।
ਚਲੋ ਚਲੋ, ਉਹ ਰਸਗੁੱਲੇ ਦੇਖ, ਰਸਗੁੱਲੇ ਉਹ ਜਿਹੇ ਚ ਖੰਡੇ।
ਮਨੀਸ਼, ਸੌਰੀ, ਆਹ ਦੇਖੋ ਤਾਂ ਰਬੜੀ ਹੈ, ਕੀ ਹੈ?
ਆ ਆ ਆ ਸੌਰੀ।
ਉਹ ਆ ਜੀ।
ਹੈ ਖੋਇਆ।
ਆਵਾਜ਼ ਮਾਰੇ ਤੁਸੀਂ ਪਰ।
ਦੇਖੋ ਹਾਲਾਤ ਦੇਖੋ ਤੁਸੀਂ।
لوکی ਚਾਵਾਂ ਨਾਲ ਮਠਿਆਈ ਖਾਂਦੇ ਆ ਇਹ। ਔਰ ਕੋਈ ਆਹ ਕੀ ਇਹ ਕਲਰ ਦੇਖੋ, ਕਲਰ ਦਾ ਕੋਈ ਹਿਸਾਬ ਹੀ ਨਹੀਂ ਹੈਗਾ। ਇਹ ਉਹੀ ਚਮਚਮ ਆ ਜੇਹੜੀ ਹੈ ਅਨਸੇਫ ਆਈ ਆ ਪਿੱਛੇ ਜਿਹੇ, ਇਹੋ ਜਿਹੀ ਆ। ਹੈਂ?
ایہناں دی گئی ہوئی۔
ਇਹ ਗਈ ਆ ਉੱਥੇ ਸਰਦਾਰ ਦੇ। ਕਲਰ ਦਾ ਇਸਤੇਮਾਲ ਕਿੱਦਾਂ ਕਰ ਰਹੇ ਹੈ। ਇਹ ਜਿਹੜੇ ਰੰਗ ਵਾਲਾ ਖਾਂਦੇ ਆ ਨਾ, ਉਹ ਵੀ ਥੋੜ੍ਹਾ ਧਿਆਨ ਦੇਣ ਪਈ। ਪਿੱਛੇ ਜਿਹੇ ਅਸੀਂ ਇੱਕ ਸੈਂਪਲ ਭਰਿਆ ਚਮਚਮ ਦਾ, ਇਹ ਵਾਲਾ ਹੀ ਆ ਜਿਹੜਾ, ਉਹ ਅਨਸੇਫ ਆਇਆ, ਭਰਿਆ ਵੀ ਹੁਸ਼ਿਆਰਪੁਰ ਆ। ਮਤਲਬ ਉਹ ਜ਼ਹਿਰ, ਮਤਲਬ ਹੈਜ਼ਰਡਸ ਆ, ਖਤਰਨਾਕ ਆ। ਲੋਕੀ ਖਾਣ ਵਾਲੇ ਵੀ ਸੋਚਣ ਨਾ ਵੀ ਯਾਰ ਇਦਾਂ ਦੀ ਚੀਜ਼ ਨਹੀਂ ਖਰੀਦਣੀ। ਅਸੀਂ ਇਕੱਲੇ ਕੀ ਕਰ ਸਕਦੇ ਹਾਂ ਜਦੋਂ ਖਰੀਦਣ, ਲੋਕੀ ਖਾਣ ਵਾਲੇ ਵੀ ਥੋੜ੍ਹਾ ਸੋਚਣ ਵਿਚਾਰਨ ਇਹਨਾਂ ਗੱਲਾਂ ਨੂੰ। ਜੇ ਕੋਈ ਫੂਡ ਸੇਫਟੀ ਟੀਮ ਇਕੱਲੀ ਕੁਛ ਸਾਰਾ ਕੁਛ ਠੀਕ ਕਰ ਲਊ? ਅੱਜ ਤਾਂ ਇੱਥੇ ਖੜ੍ਹੇ ਆ ਵੀ ਹਰ ਬੰਦੇ ਨੂੰ ਆਪਣੇ ਸਰੀਰ ਦਾ ਆਪ ਫਿਕਰ ਕਰਨਾ ਪਊਗਾ। ਜਿਹੜਾ ਇਦਾਂ ਦੀ ਮਠਿਆਈ ਜਿਹਦਾ ਕੋਈ ਕਵਰ ਨਹੀਂ, ਕੋਈ ਢੱਕਿਆ ਨਹੀਂ, ਕੋਈ ਜਾਲੀਆਂ ਹੀ ਦੇ ਦਿੰਦਾ ਕੱਪੜੇ ਦੀਆਂ। ਅੱਜ ਅਸੀਂ 6 ਵਜੇ ਆ ਲਗਭਗ, ਮੇਰਾ ਖਿਆਲ ਆ 6 ਵਜੇ ਪਹੁੰਚ ਗਏ ਇੱਥੇ। ਔਰ ਇਹਨੇ ਪੂਰੇ ਪੰਜਾਬ 'ਚ ਮਠਿਆਈ ਸਪਲਾਈ ਕਰਦਾ, ਪਤਾ ਨਹੀਂ ਕਿੱਥੇ ਕਿੱਥੇ ਪਤਾ ਲੱਗਾ, ਇਨਫੋਰਮੇਸ਼ਨ ਹੈ, ਇਨਪੁਟ ਮਿਲੀ ਆ ਵੀ ਇਹ ਬੰਦਾ ਮਠਿਆਈ ਜਿਹੜੀ ਬੜੀ ਜਗ੍ਹਾ ਤੇ ਸਪਲਾਈ ਕਰਦੇ। ਵੱਡਾ ਕੰਮ ਕਰਨ ਦਾ ਮਤਲਬ ਇਹ ਥੋੜ੍ਹਾ ਵੀ ਮਿਆਰ ਹੀ ਨਹੀਂ ਕੋਈ ਰੱਖਣਾ। ਆਹ ਫਰਸ਼ ਦੇਖੋ ਤੁਸੀਂ, ਇਹ ਫਰਸ਼ ਜਿਹੜਾ ਇਹ ਕਦੀ ਸਾਫ਼ ਹੋ ਸਕਦਾ, ਕਲੀਨ? ਮਤਲਬ ਜਿਹਤੋਂ ਇੰਨਾ ਇਹ ਪੈਸਾ ਕਮਾਉਂਦੇ ਯੂਨਿਟ ਤੋਂ ਲੋਕ, ਉਸ ਯੂਨਿਟ ਤੇ ਕਿਉਂ ਨਹੀਂ ਪੈਸਾ ਖਰਚਦੇ? ਸਾਫ਼ ਸਫਾਈ ਵੱਲ ਕਿਉਂ ਨਹੀਂ? ਕਿੰਨਾ ਖਰਚਾ ਹੋ ਜਾਣਾ, ਉੱਧਰ ਧਿਆਨ ਨਹੀਂ ਦੇਣਾ। ਆਹ ਦੇਖੋ, ਅਜੇ ਉਹ ਤੁਸੀਂ ਦੇਖੀਏ ਪੈਕਡ ਆ ਜਿਹੜੀ ਜਾਣੀ ਆ ਮਠਿਆਈ, ਇਹ ਸਾਰੀ ਇਹ ਮਠਿਆਈ ਹੈ।
ਪਿੱਛੇ, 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 ਪਿੱਛੇ।
ਲੋਕੀ ਖਾਣੀ ਹੈ ਜੀ, ਲੋਕੀ ਕਾਲੇ ਪਸੰਦ ਕਰਦੇ ਹੋਣੇ ਆ, ਇਹਨ੍ਹਾਂ ਨੇ ਬਣਾ ਦੇਣਾ।
ਹੈ ਤਾਂ ਨਾ ਵੀ ਏਦਾਂ ਦੀ ਕਲਰ ਕਾੜ੍ਹੀ ਹੋਣੀ
ਮਤਲਬ ਹੈਰਾਨੀ ਦੀ ਗੱਲ ਹੈ ਵੀ ਕਿਸੇ ਵੀ ਟੱਬ ਨੂੰ ਕੋਈ ਢੱਕਿਆ ਹੋਇਆ ਨਹੀਂ, ਕਿਤੇ ਵੀ ਤੁਸੀਂ ਦੇਖੋ, ਔਰ ਸਾਰੇ ਬੰਦੇ ਸੁੱਤੇ ਹੋ ਆ। ਇਹ ਜਿਹੜਾ ਇਹ ਜਿੱਥੇ ਤੁਹਾਨੂੰ ਹਾਲ ਲੱਗ ਰਿਹਾ ਜਿਹਦੇ 'ਚ ਮਠਿਆਈ ਪਈ ਆ, ਇੱਥੇ ਕੁਛ ਵੀ ਸੁੱਟ ਜਾਏ ਕੋਈ, ਕੁਛ ਕਰ ਜਾਏ, ਕੋਈ ਸਿਕਿਉਰਿਟੀ ਦਾ ਕੋਈ ਨਹੀਂ ਹੈਗਾ। ਕੱਲ੍ਹ ਨੂੰ ਇਹਨਾਂ ਦੀ ਆਪਣੀ ਬਦਨਾਮੀ ਹੋ ਜਾਏ, ਬੰਦੇ ਖਾ ਲੈਣ ਕੁਛ, ਕੋਈ ਗਲ ਘਟਨਾ ਮਾੜੀਆਂ ਵਾਪਰ ਜਾਣ, ਤਾਂ ਜਵਾਬ ਕਿਹਦਾ ਆ?
ਜਿਹੜੇ ਸਰ ਮਠਿਆਈ ਖਾਂਦੇ ਆ,
ਜਿਹੜੇ ਬੰਦਾ ਮਾਲਕ ਹੈ, ਕੀ ਉਹਨੂੰ ਇਹ ਨਹੀਂ ਚਾਹੀਦਾ ਵੀ ਉਹ ਬੰਦਾ ਇੰਨਾ ਇਹਨਾਂ ਤੇ ਸੁੱਟਿਆ ਹੋਇਆ, ਪ੍ਰਵਾਸੀ ਭਾਰਤੀ ਸਾਰੇ ਆ ਸੁੱਤੇ ਪਏ ਅੰਦਰ, ਸਾਰੇ ਸੁੱਤੇ ਹੋ।
ਜਿਹੜੇ ਮਠਿਆਈ ਖਾਣ ਦੇ ਸ਼ੌਕੀਨ ਆ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਮਠਿਆਈ ਖਾਣ ਦੇ ਸ਼ੌਕੀਨ ਯਾਰ, ਥੋੜ੍ਹੇ ਸੰਭਲ ਜਾਓ, ਜਾਗੋ ਗ੍ਰਾਹਕ ਜਾਗੋ, ਆਪਣੇ ਸਰੀਰ ਬਾਰੇ ਆਪ ਚਿੰਤਾ ਕਰੋ। ਇਹ ਤਾਂ ਬੈਠੇ ਲੋਕ ਜੋ ਤੁਹਾਨੂੰ ਦੇਣ ਵਾਸਤੇ ਕਿੱਦਾਂ ਦਾ ਮਿਆਰੀ ਚੀਜ਼ਾਂ ਆ। ਤੁਸੀਂ ਆਪਣੀ ਸਿਹਤ ਬਾਰੇ ਇੱਥੇ ਤਾਂ ਹੁਣ ਮੈਂ ਤਾਂ ਕਹੂੰ ਵਾਰਿਸ ਸ਼ਾਹ ਨੇ ਕਲਮ ਰੱਖ ਦਿੱਤੀ ਵੀ ਹੁਣ ਕੀ ਲਿਖਾਂ ਇੱਥੇ ਮੈਂ ਹੋਰ, ਇੱਥੇ ਕੀ ਕਹਾਂ। ਮੈਨੂੰ ਕੋਈ ਪੁੱਛਦਾ ਵੀ ਕੀ ਤੁਹਾਨੂੰ ਲੱਗਦਾ ਜਦੋਂ ਦੇਖਦੇ ਵੀ ਕਿਤੇ ਮੈਕਸੀਮਮ ਕੀ ਗੰਦ ਦੇਖਿਆ, ਮਤਲਬ ਜਿੱਦਾਂ ਗੰਦੇ ਹਾਲਾਤਾਂ 'ਚ ਕੀ ਦੇਖਿਆ? ਮੈਂ ਕਿਹਾ ਯਾਰ ਆਪਾਂ ਤਾਂ ਇਹ ਦੇਖਿਆ ਵੀ ਜਦੋਂ ਅਗਲੀ ਵਾਰ ਜਾਈਦਾ ਵੀ ਇਹ ਤਾਂ ਪਿਛਲਿਆਂ ਨੂੰ ਵੀ ਸਾਰਿਆਂ ਨੂੰ ਕੱਟ ਗਿਆ।
ਫਿਰ جدوں ਜਾਈਦਾ ਅਗਲਾ ਲੱਗਦਾ ਵੀ ਆਹ ਅਖੀਰ ਹੈ, ਜਦੋਂ ਇਹ ਤੋਂ ਬਾਅਦ ਅੱਗੇ ਜਾਈਦਾ ਲੱਗਦਾ ਨਹੀਂ ਯਾਰ ਆਹ ਅਖੀਰ ਹੈ। ਉਹ ਅਖੀਰ ਹੀ ਨਹੀਂ ਆਉਂਦੀ ਕਿਤੇ, ਕੋਈ ਲਿਮਟ ਹੀ ਨਹੀਂ ਹੈ, ਕੋਈ ਫੂਡ ਦਾ ਮਿਆਰ ਆ। ਮੈਂ ਕਹਿੰਦਾ ਵਿਦੇਸ਼ਾਂ ਦੀਆਂ ਗੱਲਾਂ ਕਰਦੇ ਆ, ਫੋਰਨ ਦੀਆਂ, ਆਹ ਫੂਡ ਸੇਫਟੀ ਉਹ ਜਦੋਂ ਫੋਰਨ ਵਾਲੇ ਦੇਖਣਗੇ ਕਹਿਣਗੇ ਯਾਰ ਆਹ ਸਟੈਂਡਰਡ ਆ ਫੂਡ ਦਾ ਤੁਹਾਡਾ। ਕਿਸ਼ੋਰ ਜੀ, ਥੋੜ੍ਹਾ ਜਿਹਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇੱਕ ਮਿੰਟ। ਤੁਸੀਂ ਇਹ ਜਿਹੜਾ ਤੁਹਾਡੇ ਅਸੀਂ ਵਿਜ਼ਿਟ ਕੀਤਾ ਨਾ, ਅੰਦਰ ਆਏ ਹਾਂ, ਤੇ ਪਹਿਲੀ ਤਾਂ ਗੱਲ ਆ ਕੋਈ ਬੰਦਾ ਨਹੀਂ ਸੀ ਇੱਥੇ ਜਾਗਦਾ। ਮਠਿਆਈ 'ਚ ਜੇ ਕੋਈ ਗੇਟ ਦੇ ਉੱਤੋਂ ਵੀ ਇੱਦਾਂ ਕੋਈ ਜ਼ਹਿਰ ਸੁੱਟ ਜਾਏ, ਕੁਛ ਸੁੱਟ ਜਾਏ, ਤੁਹਾਡਾ ਕੋਈ ਕਵਰਡ ਨਹੀਂ ਰਸਗੁੱਲੇ ਗੁਲਾਬ ਜਾਮੁਨ, ਇੱਕ ਵੀ ਟੱਬ ਜਿਹੜਾ ਕੰਟੇਨਰ ਕਵਰਡ ਨਹੀਂ ਹੈਗਾ। ਇੱਕ ਮੈਂ ਤੁਹਾਨੂੰ ਦਿਖਾਉਣੀ ਚਾਹੁੰਦਾ ਜਿਹੜੀ ਚੀਜ਼ਾਂ ਅਸੀਂ ਲਾਈਵ ਦੇਖੀਆਂ। ਆਹ ਤਮਾਕੂ ਇਹਨਾਂ ਨੇ ਇੱਥੇ ਥੁੱਕੀ ਜਾਂਦੇ ਬੰਦੇ, ਆਹ ਦੇਖਿਓ ਜਰਾ, ਆਹ ਪਿੱਛੇ ਹਟੋ ਜਰਾ, ਆਹ ਦੇਖਿਓ ਲਾਈਵ, ਆਹ ਹਾਂ, ਇਹ ਕੋਈ ਫੂਡ ਦਾ ਸਟੈਂਡਰਡ ਹੈਗਾ? ਆਪਾਂ ਐਡਾ ਵੱਡਾ ਕੰਮ ਕਰ ਰਹੇ ਹਾਂ, ਕੁਛ ਵੀ ਨਹੀਂ ਧਿਆਨ ਦੇਂਦੀ, ਸਾਫ਼ ਸਫਾਈ ਵੱਲ ਧਿਆਨ ਦੇ ਦਿੰਦੇ, ਕੋਈ ਵੱਡਾ ਗੱਲ ਨਹੀਂ ਸੀਗੀ। ਫੂਡ ਸੇਫਟੀ ਵਾਲੇ ਟੀਮ ਅੱਜ ਪਹਿਲੀ ਵਾਰੀ ਆਈ ਆ, ਮੈਨੂੰ ਤਾਂ ਪਤਾ ਹੀ ਨਹੀਂ, ਮੈਨੂੰ ਤਾਂ ਇਨਫੋਰਮੇਸ਼ਨ ਦਿੱਤੀ ਆ ਵੀ ਦੇਖੋ ਜਰਾ ਜਾ ਕੇ ਮਠਿਆਈ। ਫਿਰ ਤੁਹਾਡੇ ਭੁਲੱਥ ਵੀ ਡੱਬੇ ਇੱਥੇ ਆ, ਡੱਬੇ ਤੁਹਾਡੇ ਕੋਲ ਆ ਉਹ ਸਵੀਟ ਸ਼ਾਪ ਦੇ, ਲਵਲੀ ਦੇ, ਫਿਰ ਤੁਹਾਡੇ ਕੋਲ RS ਦੇ ਵੀ ਆ, ਫਿਰ ਸੈਂਡਵਿਚ ਜਾਣੇ ਆ। ਮੱਖੀਆਂ ਬਹੁਤ ਮਰੀਆਂ ਹੋਈਆਂ ਆ। ਆ ਜਾਓ, ਆ ਜਾਓ, ਦਿਖਾਈਏ, ਆ ਜਾਓ, ਮੱਖੀਆਂ ਦਿਖਾਈਏ ਤੁਹਾਡੇ। ਇਹ ਮੱਖੀਆਂ, ਉਹ ਮੱਖੀਆਂ ਕਿ ਨਹੀਂ ਉਧਰ?
ਉਹ ID ਕਿਆ ਪਿੱਛੇ ਕਰੋ ਭਾਜੀ, ID ਪਿੱਛੇ ਕਰੋ।
ਉਹ ਬੇਗੋਵਾਲ, ਤਹਿਸੀਲ ਭੁਲੱਥ। ਇਹ ਤੁਸੀਂ ਉੱਥੇ ਦਿੰਦੇ ਆ, ਵਿਚਾਰੇ ਲੋਕਾਂ ਨੇ ਤਾਂ ਇਹ ਸਮਝਣਾ ਵੀ ਇਹ ਡੱਬਾ ਮਠਿਆਈ ਵਾਲਾ ਫਲਾਣਾ ਬੰਦਾ ਦੇ ਰਿਹਾ।
MBS ਕਰ, MBS ਕਰ ਦਿਓ। ਸਰ ਕਰ।
ਅੱਛਾ, ਪੈਕ ਤੁਸੀਂ ਕਰ ਦਿਓ। ਅੱਛਾ, ਤੁਸੀਂ ਧਿਆਨ ਨਹੀਂ ਦਿੰਦੇ ਇਹਦੇ ਵੱਲ ਜਰਾ, ਆਉਂਦੇ ਵਿਜ਼ਿਟ ਨਹੀਂ ਕਰਦੇ ਕਦੇ? ਤੇ ਫਿਰ ਆਹ ਸਾਫ਼ ਸਫਾਈ ਦਾ ਇਹ ਹਾਲ ਆ, ਦੇਖ ਕੇ ਜਾਂਦੇ ਆ ਤੁਸੀਂ?
ਕੱਲ ਸਰ
ਕੋਈ ਇੱਕ ਤੇ ਵੀ ਜਾਲੀ ਦਿੱਤੀ ਉਹ, ਕਿਸੇ ਇੱਕ ਕੰਟੇਨਰ ਤੇ ਵੀ ਜਾਲੀ ਦਿੱਤੀ, ਉਹ ਕਵਰਡ ਹੈਗਾ?
ਹੁਣ ਜਦੋਂ ਮਾਲ ਭਰਿਆ ਜਾਏਗਾ ਨਾ, ਉਸ ਤੋਂ ਬਾਅਦ ਜੋ ਰਹਿ ਜਾਏਗਾ ਉਹਨੂੰ ਕਵਰ।
ਨਹੀਂ ਨਹੀਂ, ਕੱਪੜਾ ਨਹੀਂ ਦਿੰਦੇ ਹਨਾ। ਅਸੀਂ ਤਾਂ ਰਾਤ ਨੂੰ ਆਏ, ਰਾਤ ਇਦਾਂ ਹੀ ਪਿਆ ਰਿਹਾ।
ਨਹੀਂ ਸਰ, ਇੱਕਦਮ ਗਰਮ ਹੈ ਨਾ, ਗਰਮ ਤੇ ਠੀਕ ਹੈ ਸਰ। ਮੈਂ ਕਹਿੰਦਾ ਸਾਡੇ ਕੋਲ ਕੋਈ ਕਮੀਆਂ ਹੈਗੀਆਂ, ਵੈਸੇ ਅਸੀਂ ਬਹੁਤ ਕੋਸ਼ਿਸ਼ ਕਰੀਦੀ ਕਿ ਕੋਈ ਕਮੀ ਨਾ ਰਹੇ।
ਉਹ ਟਾਇਲਟ ਵਿੱਚ ਹੈ, ਉਹ ਲੈਟਰਿਨ ਵਿੱਚ ਹੈ।
ਇਹ ਵੀ ਮੈਂ ਬਾਹਰ ਕਢਾ ਤੇ ਸਰ ਫਿਰ।
ਤੁਸੀਂ ਮੇਰੀ ਵੀਡੀਓ ਦੇਖੀ ਸੀ ਇੱਕ ਜਿਹਦੇ 'ਚ ਮੈਂ ਕਿਹਾ ਸੀ ਮਠਿਆਈ ਵਾਲੇ ਨੇ ਅੰਦਰ ਬਰਫੀ ਬਣਾਉਂਦੇ, ਖੋਆ ਮਾਰਦੇ, ਅੰਦਰ ਹੀ ਟਾਇਲਟ ਸੀ ਕਿਚਨ ਦੇ ਵਿੱਚ, ਬਰਫ ਕਰਦੇ ਉੱਤੇ ਅੰਦਰ। ਮਤਲਬ ਚਲੋ ਉਹ ਨਹੀਂ ਦੇਖੀ, ਮਤਲਬ ਉਦਾਂ ਪਤਾ ਹੈ ਕਿ ਜਿਹੜੀ ਘਰ 'ਚ ਕਿਚਨ ਹੁੰਦੀ ਆ, ਉਹ 'ਚ ਟਾਇਲਟ ਕਦੀ ਬਣਾਈ ਆ ਬੁੜੀਆਂ ਨੇ, ਲੇਡੀਜ਼ ਨੇ, ਸਾਡੀਆਂ ਨੇ ਕਦੀ ਅਲਾਉ ਕੀਤਾ?
ਹਾਂ, ਹੁੰਦੀ ਹੈ। ਨਹੀਂ, ਨਹੀਂ, ਨਹੀਂ ਹੁੰਦੀ, ਨਹੀਂ, ਨਹੀਂ ਹੁੰਦੀ। ਇਸ ਤਰ੍ਹਾਂ ਤੁਸੀਂ
ਮਤਲਬ ਮੈਂ ਦੱਸੋ, ਜੋ ਦਿਲ 'ਚ ਕਹਿ ਦੋ, ਜੇ ਮੈਂ ਗਲਤ ਆ ਨਾ ਮੈਨੂੰ ਕਹਿ ਦੋ।
ਅਜੇ ਸਵੇਰ ਦਾ ਟਾਈਮ, ਸਵੇਰੇ ਉੱਠੇ ਨਾ ਬੰਦੇ, ਉੱਠ ਕੇ ਸਾਫ ਸਫਾਈ ਸਾਰੇ ਕਰਨੇ ਵੀ ਪੈਣੇ, ਮੱਖੀ ਤਾਂ ਕੱਢਣੀ ਪੈਣੀ ਜੇ ਦੇਖੀ ਹੈ ਤੇ ਕੱਢਣੀ ਪੈਣੀ, ਕੱਢਣੀ ਕੱਟਣੀ।
ਹਾਂ, ਮੱਖੀਆਂ ਕੱਢਣਗੇ, ਮੱਖੀਆਂ ਚੁਗਣਗੀਆਂ ਨਾ, ਚੁਗਣਗੇ ਮੱਖੀਆਂ। ਆਹ ਹੁਣ ਮਠਿਆਈ ਕੌਣ ਸੁੱਟਦਾ? ਮੱਖੀਆਂ ਕੱਢਦਾ ਹਾਂ, ਕੱਢਣੀ ਪੈਣੀ, ਕਰਨਾ ਪੈਣਾ।
ਮੱਖੀ ਥੋੜੀ ਪਾ ਦੇਣਗੇ।
ਮੱਖੀ ਥੋੜ੍ਹਾ ਦੇ ਦਾਂਗੇ ਕਿਸੇ ਨੂੰ। ਮਤਲਬ ਉਹ ਤਾਂ ਇੱਥੇ ਆ ਨਾ ਮੱਖੀ, ਇੱਥੇ ਆ ਨਾ ਮੱਖੀਆਂ, ਲੋਕਾਂ ਨੂੰ ਥੋੜ੍ਹਾ ਪਤਾ। ਆਪਾਂ ਲੋਕਾਂ ਨੂੰ ਦਿਖਾ ਦੇਣੀ ਅੱਜ ਵੀ ਜਿਹੜੀ ਮੱਖੀਆਂ ਆ ਉਹ ਆ, ਇਹਨਾਂ ਨੇ ਕੱਢਣੀਆਂ ਆ।
ਕੱਲ੍ਹ ਤੋਂ ਸਫਾਈ ਕਰਾਉਣ ਡਿਆ ਉਹ।
ਆਹ ਫਰਸ਼ ਦੇਖਿਓ, ਆਹ ਫਰਸ਼ ਕਦੀ ਸਾਫ਼ ਹੋ ਸਕਦਾ؟ ਇਹ ਹਾਈਜੀਨ ਦਾ ਹੈਗਾ ਹਾਲਾਤ?
ਹੈ ਨਾ।
ਨਹੀਂ ਨਹੀਂ, ਉਹ ਥੱਲੇ ਦਿਖਾਓ ਜ਼ਰਾ, ਇਹ ਹਾਈਜੀਨ ਹੈਗੀ ਆ ਕੋਈ?
ਇਹ ਨਾ ਦੋ ਕੁ ਦਿਨ ਮੈਂ ਕੰਮ ਜਰਾ ਬੰਦ ਕਰਕੇ ਨਾ ਮੈਨੂੰ ਕੋਈ ਰਿਪੇਅਰ ਕਰਾ।
ਪੈਸਾ ਕਮਾਉਣੇ ਨੇ ਇੱਥੋਂ। ਇੱਕ ਮਿੰਟ, ਪੈਸਾ ਇਸ ਯੂਨਿਟ ਤੋਂ ਕਮਾਉਣੇ ਨਾ, ਇਸ ਯੂਨਿਟ ਲਈ ਕੀ ਲਾਇਆ ਤੁਸੀਂ? ਕੋਈ ਪੈਸਾ ਇੱਥੇ ਇਨਵੈਸਟ ਲਾਇਆ ਵੀ ਸਾਫ਼ ਸਫਾਈ ਲਈ, ਲੋਕਾਂ ਦੀ ਸਿਹਤ ਲਈ ਕੁਝ ਕੀਤਾ, ਸੋਚਿਆ ਤੁਸੀਂ?
ਨਹੀਂ, ਪਿੱਛੇ ਜੀ ਮੈਂ ਸਾਰੇ ਨੂੰ ਉਹ ਚਿਪਸ ਪਵਾਈ।
ਟੁੱਟ ਗਈ?
ਉਖੜ ਗਈ।
ਟੁੱਟ ਗਈ?
ਉਖੜ ਗਈ।
ਬਹੁਤ ਮਾੜੀ ਟਾਇਲ ਲਾਈ, ਸੀਮੈਂਟ ਬੜਾ ਮਾੜਾ ਲਾਇਆ ਤੁਸੀਂ, ਜਿੱਦਾਂ ਮਠਿਆਈ 'ਚ।
ਨਹੀਂ ਸਰ।
ਹਾਂ।
ਪੱਥਰ ਉਖੜ ਗਏ, ਫਿਰ ਚਿਪਸ ਪਾਈ, ਉਹ ਚਿਪਸ ਉਖੜ ਗਈ ਫਿਰ।
ਚਿਪਸ ਵੀ ਉਦਾਂ ਦੀ ਲਾਈ ਜਿੱਦਾਂ ਦੀ ਮਠਿਆਈ।
ਕੀ ਕਹਿਣਾ ਚਾਹੁੰਦੇ ਤੁਸੀਂ?
ਕਹਿਣਾ ਦੱਸੋ ਨਾ ਜੀ।
ਕੀ ਕਹਿਣਾ ਜੇ ਤੁਸੀਂ ਕੀ ਕਹਿਣਾ ਚਾਹੁੰਦੇ ਸੀ? ਹੁਣ ਡਾਕਟਰ ਸਾਹਿਬ ਇੱਥੇ ਆਏ ਆ, ਇਹਨਾਂ ਨੇ ਸਭ ਕੁਝ ਦੇਖਿਆ, ਤੁਸੀਂ ਕੀ ਕਹਿਣਾ?
ਨਹੀਂ ਡਾਕਟਰ ਸਾਹਿਬ ਸਹੀ ਕਹਿੰਦੇ ਆ, ਅਸੀਂ ਗਲਤ ਹੈਗੇ ਆ, ਠੀਕ ਹੈ। ਸਾਡੇ ਕੋਲ ਕਮੀਆਂ ਹੈਗੀਆਂ, ਅਸੀਂ ਪੂਰੀ ਕਰਾਂਗੇ।
ਦੇਖ, ਤੁਹਾਡਾ ਦਿਲ ਕਰਦਾ ਖਾਣ ਨੂੰ ਤਾਂ ਮਠਿਆਈ ਜਦੋਂ ਏਦਾਂ ਸਾਹਮਣੇ
ਨਹੀਂ, ਖਾਣ ਨੂੰ ਤਾਂ ਸਰ ਮੈਂ ਖਾ
ਨਹੀਂ, ਮੱਖੀਆਂ ਵਾਲੀ ਖਾਓਗੇ ਤੁਸੀਂ? ਮੱਖੀਆਂ ਵਾਲੀ ਖਾਓਗੇ ਮਠਿਆਈ?
ਹੁਣ ਮੱਖੀ ਨੂੰ ਤਾਂ ਨਹੀਂ ਖਾ ਸਕਦਾ ਨਾ, ਮੈਂ ਮੱਖੀ ਵਾਲੇ ਕੰਮ ਚ ਖਾ ਸਕਦਾ।
ਦਿਲ ਕਰਦਾ ਤੁਹਾਡਾ ਖਾਣ ਨੂੰ ਏਦਾਂ ਦੇਖ ਕੇ ਮਠਿਆਈ ਤੁਹਾਡੇ ਬਣੀ, ਤੁਹਾਡੇ ਕਾਰੀਗਰ ਆਪਣੇ ਆ? ਇਮਾਨਦਾਰੀ ਨਾਲ ਦੱਸੋ, ਰੱਬ ਨੂੰ ਆਪਾਂ ਜਵਾਬ
ਮੈਂ ਕਿਹਾ ਤੁਹਾਡਾ ਇੱਕ ਉੱਥੇ ਦੇਖੋ ਕੀ ਲਾਇਆ, ਕੀ ਕਹਿੰਦੇ ਆ, ਹਾਂ, ਅੰਡਰਵੀਅਰ, ਹਾਂਜੀ, ਉੱਪਰ ਗਿੱਲੀ ਪਾਈ ਆ ਤੇ ਥੱਲੇ ਉਹਦੇ ਖੰਡ ਆ, ਉਹ ਸਾਰਾ ਉਹਦਾ ਪਾਣੀ ਅੰਡਰਵੀਅਰ ਦਾ ਜਿੰਨਾ ਪਾਣੀ ਖੰਡ ਵਿੱਚ ਨਹੀਂ ਜਾਏਗਾ?
ਨਹੀਂ ਸਰ, ਉਹ ਏਦਾਂ ਨੀਚੇ ਪਾਣੀ ਨਾਲ ਥੋੜ੍ਹੇ।
ਅੱਛਾ ਚਲੋ ਚਲੋ ਛੱਡੋ। ਇੱਕ ਮੇਰਾ ਸਵਾਲ ਆ ਬੜਾ ਮੇਰੇ ਦਿਲ 'ਚ ਆਉਂਦੀ ਗੱਲ, ਮੈਂ ਪੰਜਾਬੀ ਬੰਦਾ ਆ, ਆਪਾਂ ਨੂੰ ਪਤਾ ਹੈ ਵੀ ਜਿੱਦਾਂ ਹੁਣ ਤੁਸੀਂ ਤਾਂ ਖਾਈ ਜਾਂਦੇ, ਕੀ ਖਾ ਖਾਂਦੇ ਤੁਸੀਂ? ਪਾਨ ਕੀ ਖਾ ਰਹੇ ਆ? ਕੀ ਖਾਂਦੇ ਤੁਸੀਂ? ਮੈਨੂੰ ਸਮੈਲ ਵੀ ਆ ਰਹੀ ਹੈ।
ਪਾਣੀ।
ਪਾਨ ਖਾਂਦੇ ਹੋ। ਅੱਛਾ, ਤੁਸੀਂ ਤਾਂ ਖਾ ਲੈਂਦੇ ਆ, ਮੈਂ ਨਹੀਂ ਖਾਂਦਾ। ਸਿਗਰਟ ਕੋਈ ਪੀ ਲੈਂਦਾ, ਕੋਈ ਨਹੀਂ ਪੀਂਦਾ, ਠੀਕ ਹੈ ਨਾ? ਕੋਈ ਪੱਤਾ ਛਾਪ ਖਾ ਲੈਂਦਾ, ਕੋਈ ਨਹੀਂ ਖਾਂਦਾ। ਪਰ ਤੁਸੀਂ ਆਹ ਮਠਿਆਈ ਜਿਹੜੀ ਆ, ਹੋ ਸਕਦਾ ਉਸ ਬੰਦੇ ਨੇ ਖਾਣੀ ਆ ਜਿਹੜਾ ਵਿਚਾਰਾ ਤੰਬਾਕੂ ਨੂੰ ਹੱਥ ਵੀ ਨਹੀਂ ਲਾਉਂਦਾ, ਪਰ ਤੁਹਾਡੇ ਅੰਦਰ ਥੁੱਕੀ ਜਾਂਦੇ ਹੋ, ਮੰਨਦੇ ਹੋ ਥੁੱਕੀ ਜਾਂਦੇ?
ਹਾਂ, ਥੁੱਕਿਆ ਤਾਂ ਮੈਂ ਦੇਖਿਆ।
ਦੇਖਿਆ ਨਾ?
ਦੇਖਿਆ ਉਹ।
ਪੱਤਾ ਛਾਪ।
ਸਰ, ਨਾਲੀ 'ਚ।
ਲਾਈਵ ਦੇਖਿਆ ਨਾ?
ਉਹ ਨਾਲੀ 'ਚ।
ਉਹ ਮਤਲਬ ਨਾਲੀ ਤਾਂ ਖੁੱਲ੍ਹੀ ਆ ਨਾ, ਓਪਨ ਹੀ ਆ ਸਾਰਾ, ਉਹ ਵਿੱਚ ਹੀ ਆ, ਕੈਂਪਸ ਦੇ ਵਿੱਚ ਹੀ ਨਾਲੀ ਆ।
ਹੁਣ ਸਵੇਰੇ ਉੱਠੇ, ਉਹਨੂੰ ਝਾੜੂ ਝੂੜੂ ਮਾਰ ਕੇ ਪਾਣੀ ਪਾਣੀ ਪੂਣੀ ਮਾਰਨੇ, ਸਾਫ਼ ਕਰਨੀ।
ਮਤਲਬ ਥੁੱਕੀ ਤੁਸੀਂ ਪੰਜਾਬ ਦੇ ਲੋਕਾਂ ਦਾ ਕਦੀ ਫਿਕਰ ਕੀਤਾ? ਮਠਿਆਈ ਜਿੱਥੇ ਵੀ ਦੇਣੀ ਆ, ਬਾਹਰ ਵੀ ਜਾਂਦੀ ਉਹ, ਪਤਾ ਨਹੀਂ ਮੈਨੂੰ, ਪੰਜਾਬ ਤੋਂ ਬਾਹਰ ਵੀ ਜਾਂਦੀ?
ਨਹੀਂ, ਪੰਜਾਬ ਤੋਂ ਬਾਹਰ ਤਾਂ ਨਹੀਂ ਜਾਂਦੀ, ਪੰਜਾਬ 'ਚ ਜਾਂਦੀ।
ਇਹ ਜਿੱਥੋਂ ਆਏ ਉੱਥੇ ਭੇਜਦੇ ਮਠਿਆਈ ਜੀ? ਇਹ ਜਿਹੜੀ ਜਗ੍ਹਾ ਤੋਂ ਆਏ ਉੱਥੇ ਮਠਿਆਈ ਭੇਜਦੇ ਆ?
ਹੈਂ?
ਜਿਹੜੀ ਜਗ੍ਹਾ ਤੋਂ ਤੁਸੀਂ ਆਏ ਉੱਥੇ ਮਠਿਆਈ ਭੇਜਦੇ ਆ ਜਿਹੜੀ ਜੀ ਉੱਥੇ? ਜਿਹੜੀ ਜਗ੍ਹਾ ਤੋਂ ਤੁਸੀਂ ਆਏ ਆ, ਕਿਹੜੀ ਜਗ੍ਹਾ ਤੋਂ ਤੁਸੀਂ ਆਏ ਜੀ?
ਪਿੱਛੋਂ ਪੰਜਾਬ ਦੇ ਕਿਹੜਾ ਹਿਮਾਚਲ ਦੇ, ਕਿੱਥੋਂ ਦੇ?
ਪਿੱਛੋਂ ਕਿਹੜਾ ਪਿੰਡ? ਰਿਹਾਇਸ਼ ਕਿੱਥੇ ਆ?
ਮੈਨੂੰ ਰਾਜਸਥਾਨ ਦੇ, ਮੈਨੂੰ 40 ਸਾਲ ਹੋ ਗਏ ਇੱਥੇ ਆਏ ਨੂੰ।
40 ਸਾਲ ਹੋ ਗਏ ਇਦਾਂ ਦਾ ਮੈਂ ਆਹ ਚੀਜ਼ ਬਣਾਉਂਦਾ?
ਨਹੀਂ, 40 ਸਾਲ ਇਹ ਕੰਮ ਕਰਨ ਦੇ ਨਹੀਂ ਹੋਏ।
ਹਾਂ।
ਇਹ ਕੰਮ ਕਰਦੇ 20 ਸਾਲ ਹੋਏ।
20 ਸਾਲ, 20 ਸਾਲ ਤੋਂ ਇਹੀ ਖਿਲਾਈ ਜਾਂਦੇ ਆ ਇਦਾਂ ਦਾ ਹੀ ਮਿਆਰ ਤਾਂ ਇਹੀ ਹੋਣਾ ਘਟੇ, ਮਤਲਬ ਕੀ ਹੋਊਗਾ, ਸੁਧਾਰ ਹੋ ਗਿਆ ਇਹ? ਮਤਲਬ ਕਾਫੀ ਆਪਾਂ ਇਹਨੂੰ ਮੰਨ ਲਈਏ ਵੀ ਤੁਸੀਂ 20 ਸਾਲ ਵਿੱਚ ਸੁਧਾਰ ਹੋਇਆ, ਪਹਿਲਾਂ ਇਹ ਤੋਂ ਮਾੜਾ ਸੀ, ਜਾਂ ਇਦਾਂ ਮੰਨੀਏ ਵੀ ਇਹ ਮਾੜਾ ਆ, ਇਹ ਤੋਂ ਪਹਿਲਾਂ ਖਰਾ ਸੀਗਾ?
ਨਹੀਂ ਸਰ, ਇਦਾਂ ਹੀ ਨਾ, ਫਰਸ਼ ਫੁਰਸ਼ ਤੇ ਹੁਣ ਟੁੱਟ ਗਏ ਹੈ, ਕੰਮ ਕਰਦੇ ਕਰਦੇ ਟੁੱਟ ਗਏ ਹੈ।
ਨਹੀਂ, ਪਹਿਲਾਂ ਖਰਾ ਸੀਗਾ।
ਜੇ ਪਹਿਲਾਂ ਨਵਾਂ ਫਰਸ਼ ਪਾ ਕੇ ਹੀ ਕੰਮ ਕਰਾਂਗੇ, ਕੋਈ ਪੁਰਾਣੇ ਥੋੜ੍ਹੀ।
ਅੱਛਾ, ਪਹਿਲਾਂ ਮੱਖੀਆਂ ਨਹੀਂ ਸੀ ਹੁੰਦੀਆਂ?
ਹੁਣ ਹੈਗੀਆਂ।
ਮੱਕੀ ਤਾਂ
20 ਸਾਲ ਹੋ ਗਏ ਤੁਹਾਨੂੰ ਕੰਮ ਕਰਦੇ।
ਕਿਵੇਂ ਅੱਜ ਆਪਾਂ ਦੇਖਿਆ ਹਾਲਾਤ, ਮੈਨੂੰ ਲੱਗਦਾ ਵੀ ਜਿਹੜਾ ਖਬਰ ਦੇਖੂਗਾ ਉਹ ਮਠਿਆਈ ਇਸ ਤੋਂ ਤੌਬਾ ਜ਼ਰੂਰ ਕਰੇਗਾ।
ਯਾਰ, ਮੈਂ ਤਾਂ ਆਪਣੀ ਗੱਲ ਕਰਦਾ, ਜੇ ਮੈਂ ਇਸ ਤੋਂ ਬਾਅਦ ਮਠਿਆਈ ਖਾਵਾਂ ਨਾ, ਮੇਰੇ ਤੋਂ ਮਾੜਾ ਮਾੜਾ ਬੰਦਾ ਕੋਈ ਨਹੀਂ। ਹਾਂ, ਮੈਂ ਕਿਸੇ ਦੀ ਗੱਲ ਨਹੀਂ ਕਰਦਾ ਕਿ ਇਹ ਜਿੰਨਾ ਇਹਨਾਂ ਦੇ ਸਾਫ਼ ਸਫਾਈ ਦਾ ਜਿਹੜਾ ਹਾਲ ਹੈ, ਜੋ ਇਹ ਪੱਤਾ ਛਾਪ ਜੋ ਖਾਂਦੇ ਆ, ਕਿੱਦਾਂ ਤੁਸੀਂ ਆਪਣੇ ਕਿਚਨ 'ਚ ਇਹਨਾਂ ਨੂੰ ਖਾਣਾ ਬਣਾਉਣ ਦੋਗੇ? ਜਿਹੜਾ ਤੁਹਾਡੀ ਫੈਮਿਲੀ ਨੇ ਖਾਣਾ, ਫੈਮਿਲੀ ਨੇ ਦਾਲ ਸਬਜ਼ੀ ਇਹਨਾਂ ਨੂੰ ਬਣਾਉਣ ਦੋਗੇ? ਨੇਲ ਵਧੇ ਹੋਣ, ਮੈਲ ਵਾਲੇ ਹੋਣ, ਤਾਂ ਵਿਚਾਰੇ ਜਿਹਨਾਂ ਲੋਕਾਂ ਨੇ ਮਠਿਆਈ ਖਾਣੀ, ਉਹ ਤੁਹਾਡੇ ਆਪਣੇ ਨਹੀਂ?
ਨਹੀਂ ਸਰ, ਨਹੀਂ ਬੰਦੇ ਹੋਣਾ ਕਿਸੇ ਦੇ ਜਦੋਂ ਕੰਮ ਕਰਨਾ ਉਹ ਦਸਤਾਨੇ ਵੀ ਪਾਏ ਹੋਏ ਨੇ।
ਅੱਛਾ, ਉਦੋਂ ਪਾਏ ਹੋਣੇ ਆ।
ਥੋੜੇ ਬਹੁਤ ਪਾਣੇ।
ਮਜ਼ਾਕ ਨਾ ਸਾਡੇ ਨਾਲ ਕਰੋ, ਸਾਨੂੰ ਸਭ ਕੁਝ ਪਤਾ। ਅੱਜ ਅਸੀਂ ਲੋਕਾਂ ਨੂੰ ਇਹੀ ਤਾਂ ਦੱਸਦੇ ਹਾਂ ਵੀ ਯਾਰ, ਜਿਹੜੀ ਚੀਜ਼ ਤੁਸੀਂ ਖਾਂਦੇ ਹੋ ਉਹ ਐਦਾਂ ਦੇ ਹਾਲਾਤਾਂ 'ਚ ਬਣੀ। ਕਿਸ਼ੋਰ ਜੀ ਨੂੰ ਇੰਨਾ ਕੁ ਤੁਹਾਡਾ ਫਿਕਰ ਹੈ।
ਤਾਂ ਬਿਲਕੁਲ ਕਾਰਵਾਈ ਜਿਹੜੀ ਹੈ ਵਿਭਾਗੀ
ਹੋਰ ਕਿਸੇ ਜਗ੍ਹਾ ਜਿਹੜੀ ਹੈ, ਉਹ ਤਿੰਨ ਜਗ੍ਹਾ ਬਣਾ ਰਹੇ ਹਾਂ।
ਹਾਂ।
ਬਹੁਤ ਪ੍ਰੋਪਰ ਕੰਮ ਕਰ ਰਹੇ, ਸਹੀ ਤਰੀਕੇ ਨਾਲ।
ਅੱਛਾ।
ਇਹਦਾ ਸਲਿੱਪਾਂ ਸਲੂਪਾਂ ਪਾ ਕੇ ਸਭ ਕੁਝ ਸਹੀ ਤਰੀਕੇ ਨਾਲ ਕੰਮ ਕਰ
ਤੇ ਇੱਥੇ ਕਿਉਂ ਨਹੀਂ ਕੀਤਾ?
ਇੱਥੇ
ਮੈਂ ਇਹ ਚੀਜ਼ ਦਾ ਕਹਿ ਰਿਹਾ ਸੀ ਵੀ 6 ਵਜੇ ਦਾ ਕੰਮ ਸਰ ਬੰਦ ਹੋਇਆ।
ਕਿਉਂਕਿ ਬਿਜ਼ਨਸ
ਤੁਸੀਂ ਆਪੇ ਕਹਿੰਦੇ ਕਿ ਜਦੋਂ ਤੁਸੀਂ ਆਏ ਉਦੋਂ ਕੋਈ ਨਹੀਂ ਸੀਗਾ, ਤਾਂ ਹੁਣ ਉਸ ਟਾਈਮ
ਤੇਰਾ ਫੂਡ ਆ, ਤੇਰੀ ਜ਼ਿੰਮੇਵਾਰੀ ਹੈ ਇਹ। ਹਾਂ, ਹਰ ਬੰਦੇ ਸਿਕਿਉਰਿਟੀ ਵੀ ਹੋਣੀ ਚਾਹੀਦੀ ਇਹਦੀ। ਕੋਈ ਜ਼ਹਿਰ ਸੁੱਟ ਗਿਆ, ਕੋਈ ਸੁੱਟ ਗਿਆ, ਤੁਹਾਨੂੰ ਦੱਸੋ ਕੋਈ ਜਵਾਬ ਹੈਗਾ ਇਹਨਾਂ ਗੱਲਾਂ ਦਾ?
ਤੁਸੀਂ ਦੱਸਿਆ, ਹੁਣ ਸਰ ਕਰਾਂਗੇ।
ਔਰ ਜੇ ਕੋਈ ਸਾਡੇ ਤੋਂ ਦੱਸ ਦਿਓ ਉਹਨਾਂ ਨੂੰ।
ਵਾਈਟ ਵਾਸ਼ ਦਾ ਕੰਮ ਸ਼ੁਰੂ ਕਰਾਇਆ ਸੀਗਾ ਕੱਲ੍ਹ ਹੀ, ਤੇ ਅਸੀਂ ਕਿਹਾ ਚਲੋ ਸ਼ੁਰੂ ਕਰਾਓ, ਆਹ ਟੀਮ ਵੀ ਬਣੀ।
ਆਹ ਕੱਚੇ ਬਲੇਣਾ ਪਿਆ ਵਾ। ਇਹ ਕਿਹੜੀਆਂ ਕਿਹੜੀਆਂ ਗੱਲਾਂ ਦਾ ਜਵਾਬ ਦਿਓ? ਉਹ ਤੇ ਤਮਾਕੂ ਥੁੱਕਿਆ ਜਿਹੜਾ ਪਾਨ ਖਾ ਖਾ ਕੇ, ਉਹਦਾ ਜਵਾਬ ਦਿਓ। ਉਹ ਟਾਇਲਟ ਅੰਦਰ, ਉਹਦਾ ਜਵਾਬ ਦਿਓ। ਉਹ ਚਾਸ਼ਣੀ ਓਪਨ ਪਈ ਹੋਈ ਮੈਡਮ, ਉਹਦਾ ਜਵਾਬ ਦਿਓ। ਉਹ ਜਿਹੜੇ ਕੋਈ ਕਬਟ ਨਹੀਂ ਹੈਗਾ, ਇਹਦਾ ਜਵਾਬ ਦਿਓ। ਮੱਖੀਆਂ ਜਿਹੜੀਆਂ ਵਿੱਚ ਆ, ਉਹਦਾ ਜਵਾਬ ਦਿਓ।
ਤੁਸੀਂ 14 ਦਿਨ ਬਾਅਦ ਆਓ।
ਪਤਾ ਨਹੀਂ ਪਤਾ ਹੋਣਾ ਚਾਹੀਦਾ ਮੱਖੀਆਂ ਹੋਣੀਆਂ ਚਾਹੀਦੀਆਂ ਕਿ ਨਹੀਂ ਵੈਸੇ। ਮਤਲਬ ਇਹ ਦੱਸਣ ਦੀ ਗੱਲ ਹੈ।
ਡਾਕਟਰ ਸਾਹਿਬ ਆਏ ਜੀ, ਡਾਕਟਰ ਸਾਹਿਬ ਦਾ welcome ਹੈ ਜੀ। ਹਾਂਜੀ, ਬਾਕੀ ਡਾਕਟਰ ਸਾਹਿਬ ਨੇ ਸਾਨੂੰ ਦੱਸਿਆ ਜਿੱਥੇ ਸਾਡੀਆਂ ਕਮੀਆਂ ਹੈਗੀਆਂ ਜੀ, ਜ਼ਰੂਰ ਸੁਧਾਰਾਂਗੇ ਜੀ ਅਸੀਂ। ਡਾਕਟਰ ਸਾਹਿਬ ਨੇ ਸਾਨੂੰ ਸੈਂਪਲ ਵੀ ਲਿਆ, ਇੰਪਰੂਵਮੈਂਟ ਨੋਟਿਸ ਵੀ ਦਿੱਤਾ ਤੇ ਅਸੀਂ ਉਹਨੂੰ ਕਰਾਂਗੇ ਸਰ ਗੱਲ।
ਤਮਾਕੂ ਤਮੂਕੂ ਜਿਹੜਾ
ਨੈਕਸਟ ਟਾਈਮ ਜਦੋਂ ਡਾਕਟਰ ਸਾਹਿਬ ਆਉਣਗੇ ਤਾਂ ਉਹਨਾਂ ਨੂੰ ਇਹ ਚੀਜ਼ ਨਹੀਂ ਮਿਲੇਗੀ ਇੱਥੇ। ਜਿੰਨਾ ਹੋ ਸਕਿਆ 100 ਤੋਂ 100% ਅਸੀਂ ਟਰਾਈ ਕਰਾਂਗੇ।
ਕਿਹੜੀਆਂ ਕਮੀਆਂ ਗਿਣਾਈਆਂ ਜੀ ਤੁਹਾਡੀਆਂ ਇਹਨਾਂ ਨੇ?
ਕਮੀਆਂ ਡਾਕਟਰ ਸਾਹਿਬ ਨੇ ਦੱਸਿਆ ਕਿ ਇੱਕ ਸਮਾਨ ਢੱਕਿਆ ਨਹੀਂ ਸੀਗਾ ਜੀ ਤੇ ਸਫਾਈ ਥੋੜ੍ਹੀ ਘੱਟ ਸੀਗੀ ਜੀ। ਉਹ ਕਰਾਂਗੇ ਸਰ, ਸਾਰਾ ਕੁਝ ਠੀਕ ਕਰਾਂਗੇ।
ਜਿਹੜਾ ਤਮਾਕੂ ਤਮੂਕੂ ਅੰਦਰ ਪਿਆ, ਥੁੱਕਿਆ ਪਿਆ।
ਵਿੱਚ ਮੱਖੀ
ਤੇ ਉਹ ਬੰਦਿਆਂ ਨੂੰ ਸਰ ਕਵਾਂਗਾ ਕਿ ਜੇ ਇਦਾਂ ਨਾ ਕਰੋ ਜੀ, ਉਹ ਮੈਂ ਕਰਾਂਗਾ।
ਕੱਛੇ ਕੁੱਛੇ ਉੱਤੇ ਖੰਡਾਂ ਦੇ ਉੱਤੇ ਪਾਏ।
ਹਾਂਜੀ, ਉਹ ਸਰ ਉਹਨੂੰ ਕਵਾਂਗੇ ਸਰ, ਜੋ ਹੁਣ ਡਾਕਟਰ ਸਾਹਿਬ ਨੇ ਦੱਸਿਆ ਉਹ ਜ਼ਰੂਰ ਕਰਾਂਗੇ।